ਤੇ ਸ਼ੰਭੂ ਬਾਰਡਰ ਦੇ ਉੱਤੇ ਕਿਸਾਨਾਂ ਦਾ ਜਿਹੜਾ ਜਬਰੀ ਉੱਥੋਂ ਮੋਰਚਾ ਚੁਕਾਇਆ ਗਿਆ, ਉਸ ਤੋਂ ਬਾਅਦ ਲਗਾਤਾਰ ਕਿਸਾਨਾਂ ਦੇ ਵਿੱਚ ਭਾਰੀ ਰੋਸ ਹੈ। ਕਿਸਾਨਾਂ ਦੇ ਇਹ ਵੀ ਇਲਜ਼ਾਮ ਹੈ ਕਿ ਉਹਨਾਂ ਦੀਆਂ ਜਿਹੜੀਆਂ ਇਹ ਖਨੌਰੀ ਤੇ ਸ਼ੰਭੂ ਬਾਰਡਰ ਦੇ ਉੱਤੇ ਟਰੈਕਟਰ ਟਰਾਲੀਆਂ ਖੜੀਆਂ ਸੀ, ਉਹਨਾਂ ਦੀ ਭੰਨਤੋੜ ਕੀਤੀ ਗਈ, ਉਹਨਾਂ ਦੇ ਸਮਾਨ ਦੀ ਚੋਰੀ ਹੋਈ ਹੈ, ਜਿਸ ਦੇ ਚੱਲਦੇ ਪਿੰਡ ਡੱਲੇਵਾਲਾ ਦੇ ਵਿੱਚ ਕਿਸਾਨਾਂ ਦੇ ਵੱਲੋਂ ਸ਼ਾਂਤਮਈ ਤਰੀਕੇ ਦੇ ਨਾਲ ਜਿਹੜਾ ਕਿ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਨਾਲ ਚੇਤਾਵਨੀ ਵੀ ਪ੍ਰਸ਼ਾਸਨ ਤੇ ਫਰੀਦਕੋਟ ਪ੍ਰਸ਼ਾਸਨ ਤੇ ਸਰਕਾਰ ਨੂੰ ਦਿੱਤੀ ਜਾ ਰਹੀ ਹੈ ਕਿ ਜੇਕਰ ਉਹਨਾਂ ਦੇ ਸ਼ਾਂਤਮਈ ਧਰਨੇ ਦੇ ਉੱਤੇ ਕਿਸੇ ਤਰੀਕੇ ਦੀ ਕੋਈ ਕਾਰਵਾਈ ਕੀਤੀ ਗਈ ਜਾਂ ਫਿਰ ਕੋਈ ਐਕਸ਼ਨ ਕੀਤਾ ਗਿਆ, ਤਾਂ ਫਿਰ ਇਸ ਦਾ ਖਮਿਆਜ਼ਾ ਭੁਗਤਣ ਦੇ ਵਾਸਤੇ ਸਰਕਾਰ ਤੇ ਫਿਰ ਪ੍ਰਸ਼ਾਸਨ ਤਿਆਰ ਰਹੇ। ਉਹਨਾਂ ਕਿਹਾ ਕਿ ਅਸੀਂ ਕਿਸੇ ਤਰੀਕੇ ਦੀ ਕੋਈ ਨਾ ਤਾਂ ਆਵਾਜਾਈ ਰੋਕੀ ਹੈ ਤੇ ਨਾ ਹੀ ਲੋਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ, ਪਰ ਜੋ ਸਾਡੇ ਸਮਾਨ ਦੀ ਭੰਨਤੋੜ ਕੀਤੀ ਗਈ ਆ, ਚੋਰੀ ਕੀਤੀ ਗਈ ਆ, ਉਸ ਦੇ ਲਈ ਸਾਡੇ ਵੱਲੋਂ ਸ਼ਾਂਤਮਈ ਤਰੀਕੇ ਦੇ ਨਾਲ ਇਹ ਜਿਹੜਾ ਕਿ ਪ੍ਰਦਰਸ਼ਨ ਕੀਤਾ ਗਿਆ। ਆਓ ਤੁਹਾਨੂੰ ਪਿੰਡ ਡੱਲੇਵਾਲ ਦੀਆਂ ਖਾਸ ਤਸਵੀਰਾਂ।
ਕਿਸਾਨ ਭਰਾਵੋ, ਇੱਕ ਤਰਫ ਤੇ ਪੰਜਾਬ ਸਰਕਾਰ ਜਦੋਂ ਰਿਟ ਦਾਖਲ ਕੀਤੀ ਜਗਜੀਤ ਸਿੰਘ ਡੱਲੇਵਾਲ ਜੀ ਦੇ ਹਾਲਾਤਾਂ ਬਾਰੇ, ਮੋਰਚੇ ਦੇ ਹਾਲਾਤਾਂ ਬਾਰੇ, ਮੋਰਚਾ ਚੁੱਕਣ ਵਾਸਤੇ ਸਾਡੇ ਐਡਵੋਕੇਟ ਭਰਾ ਗੁਰਮੋਹਨਪ੍ਰੀਤ ਸਿੰਘ, ਅੰਗਰੇਜ਼ ਸਿੰਘ ਤੇ ਹੋਰ ਵਕੀਲ ਭਰਾਵਾਂ ਨੇ ਜਿਹੜੀ ਮੋਰਚੇ ਦੇ ਲਈ ਪਟੀਸ਼ਨ ਦਾਇਰ ਕੀਤੀ ਸਟੇਟਸ ਜਾਣਨ ਵਾਸਤੇ, ਉਸ ਦੇ ਵਿੱਚ ਕਹਿ ਰਹੇ ਵੀ ਅਸੀਂ ਡੱਲੇਵਾਲ ਨੂੰ ਗ੍ਰਿਫਤਾਰ ਨਹੀਂ ਕੀਤਾ, ਅਸੀਂ ਕੋਈ ਬਲ ਪ੍ਰਯੋਗ ਨਹੀਂ ਕੀਤਾ ਤੇ ਉੱਥੇ ਬੜੇ ਸ਼ਾਂਤੀਪੂਰਨ ਤਰੀਕੇ ਨਾਲ ਸਮਾਨ ਉਠਾਇਆ ਗਿਆ। ਤੇ ਅੱਜ ਦੱਸ ਦਿੰਦੇ ਹਾਂ, ਉਹ ਪਟੀਸ਼ਨ ਤੋਂ ਬਾਅਦ ਬਹੁਤ ਸਾਰੇ ਕਿਸਾਨਾਂ ਨੂੰ ਰਿਹਾ ਕੀਤਾ ਗਿਆ। ਇੱਕ ਸੌ ਗਿਆਰਾਂ ਬੀਬੀਆਂ ਸੀ ਪਟਿਆਲਾ ਜੇਲ੍ਹ ਚੋਂ ਰਿਹਾ ਕੀਤੀਆਂ, ਨਾਭਾ ਜੇਲ੍ਹ ਤੋਂ ਰਿਹਾ ਕੀਤੇ ਗਏ। ਤੇ ਇੱਕ ਤਰਫ ਤੇ ਕਿਸਾਨਾਂ ਨੂੰ ਰਿਹਾ ਕੀਤਾ ਜਾ ਰਿਹਾ ਹੈ, ਦੂਜੀ ਤਰਫ ਫਿਰ ਤੋਂ ਦੁਬਾਰਾ ਤੋਂ ਕਿਸਾਨਾਂ ਨੂੰ ਫੜਨ ਫੜੋ ਫੜਾਈ ਦਾ ਕੰਮ ਜਾਰੀ ਹੋ ਰਿਹਾ। ਅੱਜ ਸਵੇਰੇ ਠੀਕ ਸਾਢੇ ਚਾਰ ਵਜੇ ਜਿਹੜੇ ਸਾਡੇ ਭੰਗੂ ਸਾਹਿਬ ਨੇ, ਗੁਰਿੰਦਰ ਸਿੰਘ ਭੰਗੂ, ਸ਼ੇਰੇ ਪੰਜਾਬ ਯੂਨੀਅਨ ਦੇ ਸੂਬਾ ਪ੍ਰਧਾਨ, ਉਹਨਾਂ ਦੇ ਘਰੇ ਚਮਕੌਰ ਸਾਹਿਬ ਦੇ ਵਿੱਚ ਉਹਨਾਂ ਦਾ ਨੇੜੇ ਪਿੰਡ ਹੈ, ਉੱਥੇ ਘਰੇ ਉਹਨਾਂ ਦੇ ਵੱਡੀ ਗਿਣਤੀ ਵਿੱਚ ਤੀਹ ਚਾਲੀ ਪੁਲਿਸ ਵਾਲੇ ਮੁਲਾਜ਼ਮ ਜਾਂਦੇ ਆ। ਉਹਨਾਂ ਦੇ ਘਰ ਨੂੰ ਜਿਹੜਾ ਜਾ ਕੇ ਉਹਨਾਂ ਨੂੰ ਅਰੈਸਟ ਕਰਨ ਦੀ ਕੋਸ਼ਿਸ਼ ਕਰਦੇ ਆ, ਲੇਕਿਨ ਉਹ ਸਾਈਡ 'ਤੇ ਹੁੰਦੇ ਆ, ਨਹੀਂ ਫੜੇ ਜਾਂਦੇ। ਉਹਨਾਂ ਦੇ ਬੱਚੇ ਨਾਲ ਵੀ ਜਿਹੜਾ ਹੈ ਉਹਨਾਂ ਨੂੰ ਗਲਤ ਬੋਲਿਆ ਜਾਂਦਾ, ਪਰਿਵਾਰ ਨੂੰ ਗਲਤ ਬੋਲਿਆ ਜਾਂਦਾ। ਉਸੇ ਹੀ ਟਾਈਮ ਪੰਜ ਵਜੇ ਦੇ ਕਰੀਬ ਤਰਨਤਾਰਨ ਦੇ ਵਿੱਚ ਕੋਟਬੁੱਢਾ ਦੇ ਵਿੱਚ ਸਾਡੇ ਸੀਨੀਅਰ ਕਿਸਾਨ ਆਗੂ, ਪੰਜਾਬ ਜਿਹੜੀ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਦੇ ਸੂਬਾ ਪ੍ਰਧਾਨ ਇੰਦਰਜੀਤ ਸਿੰਘ ਕੋਟਬੁੱਢਾ, ਜਿਹੜੀ ਕਿ ਖਨੌਰੀ ਤੇ ਲਗਾਤਾਰ ਸੇਵਾਵਾਂ ਨਿਭਾ ਰਹੇ ਸੀ, ਐਸਕੇਐਮ ਨੋਨ ਪੋਲੀਟੀਕਲ ਦੇ ਸੀਨੀਅਰ ਆਗੂ ਨੇ, ਉਹਨਾਂ ਦੇ ਘਰੇ ਵੱਡੀ ਗਿਣਤੀ 'ਚ ਪੁਲਿਸ ਜਾਂਦੀ ਹੈ, ਉਹਨਾਂ ਨੂੰ ਫੜੋ ਫੜਾਈ ਵਾਸਤੇ ਜਾਂਦੀ ਹੈ। ਹੋਰ ਕਈ ਕਿਸਾਨ ਆਗੂਆਂ ਦੇ ਘਰੇ ਪੁਲਿਸ ਜਾਂਦੀ ਹੈ ਤੇ ਫਰੀਦਕੋਟ ਜ਼ਿਲ੍ਹੇ ਤੋਂ ਕਈ ਬੀਕੇਯੂ ਸਿੱਧੂਪੁਰ ਦੇ ਜਿਹੜੇ ਜ਼ਿਲ੍ਹਾ ਲੈਵਲ ਜਾਂ ਬਲਾਕ ਲੈਵਲ ਦੇ ਆਗੂ ਨੇ, ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ। ਡੱਲੇਵਾਲ ਪਿੰਡ ਦੇ ਵਿੱਚ ਧਰਨਾ ਚੱਲ ਰਿਹਾ, ਉਸ ਦੇ ਵਿੱਚ ਪਿੰਡ ਨੂੰ ਸੀਲ ਕਰਕੇ ਆਧਾਰ ਕਾਰਡ ਚੈੱਕ ਕਰਕੇ ਉਹਨਾਂ ਦੇ ਆਇਡੈਂਟੀਟੀ ਲੈ ਕੇ ਦੇਣ ਜਾਣ ਦਿੱਤਾ ਜਾ ਰਿਹਾ ਪਿੰਡ ਦੇ ਵਿੱਚ ਵੀ ਬਾਹਰ ਵਾਲਾ ਬੰਦਾ ਨਾ ਜਾ ਸਕੇ। ਤੇ ਦੂਜੇ ਬੰਨੇ ਅਸੀਂ ਖਨੌਰੀ ਮੋਰਚੇ ਤੋਂ ਡੀਆਈਜੀ ਮਨਦੀਪ ਸਿੰਘ ਸਿੱਧੂ ਦੀ ਜਿਹੜੀ ਸੁਣ ਰਹੇ ਸੀ, ਬਾਈਟ ਦੇ ਰਹੇ ਸੀ ਉਹ ਵੀ ਇੱਥੇ ਕੋਈ ਚੋਰੀ ਨਹੀਂ ਹੋਈ, ਇੱਥੇ ਬਿਲਕੁਲ ਜਿਹੜਾ ਸਮਾਨ ਸੁਰੱਖਿਅਤ, ਟਰਾਲੀਆਂ ਟਰੈਕਟਰ ਮਿਲ ਗਏ ਆ। ਤੇ ਉਹਨਾਂ ਨੇ ਆਪਣੀ ਗੱਲ ਵਿੱਚ ਵੀ ਸਪਸ਼ਟ ਕਰਤਾ ਉਹ ਕਹਿੰਦੇ ਸਾਢੇ ਛੇ ਸੌ ਦੇ ਕਰੀਬ ਟਰੈਕਟਰ ਟਰਾਲੀਆਂ ਸੀ ਤੇ ਤੁਸੀਂ ਸਾਢੇ ਛੇ ਸੌ ਟਰੈਕਟਰ ਟਰਾਲੀਆਂ ਸੀ, ਸੱਤ ਅੱਠ ਸੌ ਦੇ ਕਰੀਬ ਘਰ ਵੀ ਬਣੇ ਹੋਏ ਸੀ, ਜਿਹੜੇ ਤੰਬੂਆਂ ਨਾਲ ਅਸੀਂ ਘਰ ਬਣਾਏ ਹੋਏ ਸੀ। ਮੰਨ ਲਓ ਤੇਰਾਂ ਚੌਦਾਂ ਸੌ ਦੇ ਕਰੀਬ ਜਿਹੜੇ ਉੱਥੇ ਰਹਿਣ ਬਸੇਰੇ ਸੀ। ਤੇ ਉਹ ਕਹਿੰਦੇ ਸਾਨੂੰ ਇੱਕ ਸੌ ਇੱਕ ਸਿਲੰਡਰ ਵੀ ਜਿਹੜੇ ਅਸੀਂ ਇਕੱਠੇ ਕੀਤੇ, ਉਹਨਾਂ ਵਿੱਚੋਂ ਜਿਹੜੇ ਕੁਛ ਲੈ ਗਏ, ਕੁਛ ਪਏ ਨੇ। ਜਦੋਂ ਤੇਰਾਂ ਸੌ ਘਰ ਹੋਣ ਤੇ ਕੀ ਇੱਕ ਸੌ ਇੱਕ ਸਿਲੰਡਰਾਂ ਨਾਲ ਉਹ ਘਰ ਚੱਲਦੇ ਨੇ? ਉੱਥੇ ਸਾਬਤ ਹੁੰਦਾ ਵੀ ਕਿੰਨੇ ਸਿਲੰਡਰ ਚੋਰੀ ਹੋ ਗਏ। ਇਹ ਫਿਰ ਕਹਿੰਦੇ ਇੰਨੇ ਏਸੀ ਵੀ ਸੀ, ਇੰਨਾ ਆਹ ਵੀ ਲੈ ਗਏ, ਆਹ ਵੀ ਲੈ ਗਏ। ਮੈਂ ਸਿਰਫ ਇੱਕ ਸਿਰਸਾ ਜ਼ਿਲ੍ਹੇ ਦੇ ਅੱਠ ਪਿੰਡਾਂ ਦੀ ਲਿਸਟ ਹੈ ਜਿਨ੍ਹਾਂ ਨੂੰ ਮੈਂ ਪਾਇਆ ਸੀ ਵੀ ਤੁਸੀਂ ਆਪਣਾ ਸਮਾਨ ਜਿਹੜਾ ਜਿਹੜਾ ਗਾਇਬ ਹੋਇਆ। ਸਭ ਤੋਂ ਪਹਿਲਾਂ ਜਦੋਂ ਖਨੌਰੀ ਮੋਰਚੇ ਤੋਂ ਮੋਰਚਾ ਸ਼ੁਰੂ ਹੁੰਦਾ ਹੈ, ਜਿਹੜਾ ਤੀਜਾ ਪੜਾਅ ਸੀ ਉਹ ਮਾਖਾ ਪਿੰਡ ਆ ਡੱਬਵਾਲੀ ਹਲਕੇ ਦਾ। ਮਾਖੇ ਪਿੰਡ ਦਾ ਤੰਬੂ ਲੱਗਿਆ ਹੋਇਆ ਸੀ। ਉਸ ਤੰਬੂ ਦੇ ਵਿੱਚ ਜਿੰਨਾ ਵੀ ਸਮਾਨ ਸੀ, ਸਾਰਾ ਦਾ ਸਾਰਾ ਸਮਾਨ ਹੈ ਜਿਹੜੀ ਪੰਜਾਬ ਪੁਲਿਸ ਨੇ ਆਪਣੀ ਦੇਖ ਰੇਖ ਦੇ ਵਿੱਚ ਲੁਟਵਾਇਆ ਜਾਂ ਖੁਰਦ-ਬੁਰਦ ਕੀਤਾ। ਉਸ ਤੋਂ ਬਾਅਦ ਥੋੜ੍ਹਾ ਜਿਹਾ ਅੱਗੇ ਆਈਏ, ਜਿੱਥੇ ਵਨ ਵਿਭਾਗ ਖਨੌਰੀ ਦਾ ਸੀ ਦਫ਼ਤਰ, ਉਹਦੇ ਸਾਹਮਣੇ ਦਮਦਮਾ ਪਿੰਡ ਦਾ ਟੈਂਟ ਸੀ, ਉੱਥੋਂ ਚੁੱਕਿਆ। ਇਵੇਂ ਕਰਕੇ ਜਿਹੜੇ ਅੱਠ ਪਿੰਡਾਂ ਦੀ ਲਿਸਟ ਆ, ਉਹਨਾਂ ਪਿੰਡਾਂ ਦੇ ਵਿੱਚ ਜੋ ਜੋ ਉਹਨਾਂ ਦਾ ਸਮਾਨ ਸੀ, ਕੌਲੀ ਗਲਾਸ ਤੋਂ ਲੈ ਕੇ ਸਿਲੰਡਰ, ਪੱਖੇ, ਚੁੱਲ੍ਹੇ ਤੱਕ ਪੂਰੇ ਦਾ ਪੂਰੀ ਡਿਟੇਲ ਹੈ ਜਿਹੜੀ ਮਨਦੀਪ ਸਿੰਘ ਸਿੱਧੂ ਜੀ ਤੁਹਾਨੂੰ ਭੇਜ ਰਹੇ ਆ। ਅਸੀਂ ਮੀਡੀਆ ਨੂੰ ਵੀ ਭੇਜਾਂਗੇ ਜਿਹੜੇ ਵਾਹ ਵਾਹ ਹੀ ਲੁੱਟ ਰਹੇ ਨੇ। ਤੇ ਅਸੀਂ ਕਿਹਨੂੰ ਸ਼ਿਕਾਇਤ ਕਰੀਏ? ਜਿਹੜੀ ਪੁਲਿਸ ਦੀ ਦੇਖ ਰੇਖ ਦੇ ਵਿੱਚ, ਜਿਹੜੀ ਪੁਲਿਸ ਨੇ ਸਾਡੇ ਮੋਰਚੇ ਨੂੰ ਲੁਟਵਾਇਆ, ਕੋਲ ਖਲੋ ਕੇ ਸਮਾਨ ਨੂੰ ਚੋਰੀ ਕਰਵਾਇਆ, ਉਸ ਪੁਲਿਸ ਨੂੰ ਦਰਖਾਸਤ ਦਈਏ? ਇਹ ਅਸੀਂ ਲਿਸਟਾਂ ਬਣਾ ਰਹੇ ਹਾਂ ਸਾਰੀਆਂ ਜਥੇਬੰਦੀਆਂ ਨੂੰ, ਜਿੰਨੇ ਵੀ ਟਰਾਲੀਆਂ ਸੀ, ਜਿੰਨਾ ਵੀ ਕੁਛ ਸੀ, ਜੋ ਕੁਛ ਮਿਲਿਆ, ਜੋ ਬਾਕੀ ਹੈ, ਕਿਉਂਕਿ ਇਹ ਜਿਹੜਾ ਸਮਾਨ ਹੈ ਇਹ ਪਿੰਡਾਂ ਨੇ ਬਾਸ ਇਕੱਠੀ ਕਰਕੇ ਪਿੰਡ ਵਾਲੀ ਸੰਗਤ ਨੇ ਦਿੱਤਾ ਹੋਇਆ ਸਮਾਨ ਹੈ, ਜਿਹੜਾ ਉਹਨਾਂ ਟਰਾਲੀਆਂ ਦੇ ਵਿੱਚ ਸੀ, ਜਿਹੜਾ ਹੁਣ ਤੰਬੂਆਂ ਦੇ ਵਿੱਚ ਸੀ। ਉਹ ਇੱਕ ਇੱਕ ਚੀਜ਼ ਦਸਾਂ ਨੌਂ ਦੀ ਕਮਾਈ ਦਾ ਕਿਸਾਨਾਂ ਦੀ ਦਾ ਇਹ ਸਮਾਨ ਹੈ। ਚਾਹੇ ਕੋਈ ਚਮਚ ਵੀ ਗੁਆਚਾ ਹੈ, ਚਾਹੇ ਕੋਈ ਵੱਡੀ ਤੋਂ ਵੱਡੀ ਚੀਜ਼ ਗੁਆਚੀ ਹੈ, ਇਹ ਸਾਰਾ ਕਿਸਾਨਾਂ ਦਾ ਸੀ। ਇਸ ਕਰਕੇ ਇਹ ਪੰਜਾਬ ਇੱਕ ਬੰਨੇ ਪੰਜਾਬ ਸਰਕਾਰ ਜਿਹੜੀ ਹਾਈ ਮਾਨਯੋਗ ਹਾਈ ਕੋਰਟ ਦੇ ਵਿੱਚ, Punjab and Haryana high court ਦੇ ਵਿੱਚ ਕੁਛ ਕਹਿ ਰਹੀ ਹੈ ਤੇ ਜਿਹੜੀ ਗਰਾਊਂਡ ਤੇ ਕੀ ਕਰ ਰਹੀ ਹੈ। ਅਸੀਂ ਤੇ ਇਹੀ ਕਹਿਣਾ ਚਾਹੁੰਦੇ ਹਾਂ ਮੀਡੀਆ ਦੇ ਮਾਧਿਅਮ ਰਾਹੀਂ ਵੀ ਇਹ ਸਰਕਾਰ ਜਿਹੜੀ ਹੈ ਬਿਲਕੁਲ ਕਿਸਾਨਾਂ ਦਾ ਅੱਜ ਵੀ ਜਿਹੜਾ ਹੈ ਸ਼ੋਸ਼ਣ ਕਰ ਰਹੀ ਹੈ। ਬਹੁਤ ਸਾਰਾ ਸਮਾਨ ਬਾਰਡਰਾਂ ਤੋਂ ਚੋਰੀ ਕਰਵਾਇਆ, ਬਿਲਕੁਲ ਆਪਣੀ ਸ਼ਹਿ ਦੇ ਵਿੱਚ ਕੋਲ ਖੜੇ ਹੋ ਕੇ ਇਹਨਾਂ ਨੇ ਆਪ ਚੁਕਵਾਇਆ, ਚਾਹੇ ਸ਼ੰਭੂ ਮੋਰਚਾ ਚਾਹੇ ਖਨੌਰੀ ਮੋਰਚਾ, ਇੱਕ ਇੱਕ ਪਾਈ ਪਾਈ ਦਾ ਹਿਸਾਬ ਲਿਆ ਜਾਊਗਾ। ਸਮਾਂ ਹੈ, ਸਰਕਾਰ ਆਉਣੀ ਜਾਣੀ ਚੀਜ਼ ਹੈ, ਕੁਰਸੀ ਦੋ ਸਾਲਾਂ ਬਾਅਦ ਫਿਰ ਬਦਲ ਜੂਗੀ, ਕਿਸਾਨ ਤੇ ਇਹੀ ਰਹਿਣੇ ਆ। ਸਾਡੀਆਂ ਮੰਗਾਂ ਦਾ ਸੰਘਰਸ਼ ਜਾਰੀ ਰਹੂਗਾ। ਇਹ ਐਮਐਸਪੀ ਖਰੀਦ ਗਰੰਟੀ ਕਾਨੂੰਨ ਦੀ ਮੰਗ ਹੈ ਜਿਹੜੀ, ਨਾਲ ਹੋਰ ਬਾਰਾਂ ਮੰਗਾਂ ਨੂੰ ਲੈ ਕੇ ਜਿਹੜਾ ਅੰਦੋਲਨ ਹੈ ਉਹ ਜਾਰੀ ਹੈ। ਕਿੰਨਾ ਮਰਜ਼ੀ ਦਬਾ ਲਓ, ਕਿੰਨੇ ਮਰਜ਼ੀ ਗ੍ਰਿਫਤਾਰੀਆਂ ਕਰ ਲਓ, ਇਹ ਅੰਦੋਲਨ ਨੂੰ ਦਬਾ ਨਹੀਂ ਸਕਦੇ। ਇਸ ਕਰਕੇ ਆਹ ਲਿਸਟ ਵੀ ਜਾਰੀ ਕਰ ਰਹੇ ਹਾਂ ਤੇ ਕੱਲ੍ਹ ਨੂੰ ਕੋਸ਼ਿਸ਼ ਕਰਾਂਗੇ ਸਾਰੀਆਂ ਜਿੰਨੀਆਂ ਵੀ ਲਿਸਟਾਂ ਨੇ ਪਿੰਡਾਂ ਵਾਈਜ਼, ਜਿੰਨਾ ਟਰਾਲੀਆਂ ਵਾਈਜ਼, ਜਿੱਥੇ ਜਿੱਥੇ ਲੋਕੇਸ਼ਨ ਵਾਈਜ਼ ਉਹ ਸਾਰੀਆਂ ਤੁਹਾਨੂੰ ਭੇਜ ਦਾਂਗੇ ਤੇ ਦੇਖ ਲਿਓ ਚੋਰੀ ਪੁਲਿਸ ਨੇ ਕਿੱਥੇ ਕਿੱਥੇ ਕਰਵਾਇਆ, ਤੇ ਤੁਸੀਂ ਆਪ ਦਰਖਾਸਤਾਂ ਲਿਖ ਲਿਓ, ਐਫ ਆਈ ਆਰ ਕਰਨੀ ਕਰ ਲਿਓ, ਕਿਉਂਕਿ ਸਾਨੂੰ ਤੁਹਾਡੇ ਤੇ ਭਰੋਸਾ ਨਹੀਂ, ਕਿਉਂਕਿ ਤੁਸੀਂ ਕੋਲ ਖੜੇ ਹੋ ਕੇ ਵਿਸ਼ਵਾਸ 'ਚ ਲੈ ਕੇ ਆਪ ਜਿੱਥੇ ਮੀਡੀਆ ਦੇ ਕੈਮਰੇ ਨਹੀਂ ਜਾ ਸਕਦੇ, ਜਿੱਥੇ ਕਿਸਾਨ ਨਹੀਂ ਜਾ ਸਕਦੇ, ਉੱਥੇ ਤੁਸੀਂ ਚੋਰਾਂ ਨੂੰ ਨਾਲ ਜਾ ਕੇ ਚੋਰੀ ਕਰਵਾਇਆ। ਇਹ ਸਾਰੇ ਦਾ ਸਾਰਾ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦਾ ਫੇਲੀਅਰ ਹੈ ਤੇ ਜਿਹੜਾ ਧੱਕਾ ਕੀਤਾ, ਜਿਹੜਾ ਪਿੱਠ 'ਚ ਛੁਰਾ ਘੋਪਿਆ, ਉਹਦਾ ਕਿਸਾਨ ਸਮਾਜ ਰਹਿੰਦੀ ਦੁਨੀਆ ਤੱਕ ਤੁਹਾਡੇ ਤੋਂ ਹਿਸਾਬ ਮੰਗਦਾ ਰਹੂਗਾ। ਵਾਹਿਗੁਰੂ ਜੀ ਕਾ ਖਾਲਸਾ।
ਦੱਸਦੇ ਕਿ ਕਿਸਾਨ ਆਪਣੀ ਮੰਗਾਂ ਨੂੰ ਲੈ ਕੇ ਲਗਾਤਾਰ ਪ੍ਰਦਰਸ਼ਨ ਕਰ ਰਹੇ ਸੀ, ਪਰ ਉਹਨਾਂ ਦੇ ਮੋਰਚੇ ਨੂੰ ਉਸ ਵੇਲੇ ਤਹਿਸ ਨਹਿਸ ਕਰ ਦਿੱਤਾ ਗਿਆ ਜਦੋਂ ਪੁਲਿਸ ਵੱਲੋਂ ਅ, ਜਿਹੜਾ ਕਿ ਦੇਰ ਰਾਤ ਖਨੌਰੀ ਤੇ ਸ਼ੰਭੂ ਬਾਰਡਰ ਤੇ ਐਕਸ਼ਨ ਕਰਦੇ ਹੋਏ ਉਹਨਾਂ ਦੇ ਟੈਂਟਾਂ ਨੂੰ ਤੋੜ ਦਿੱਤਾ ਗਿਆ ਤੇ ਜਬਰੀ ਜਿਹੜਾ ਇਹ ਮੋਰਚਾ ਖਤਮ ਕਰਵਾ ਦਿੱਤਾ ਗਿਆ, ਜਿਸ ਤੋਂ ਬਾਅਦ ਹੁਣ ਜਿਹੜਾ ਕਿ ਪਿੰਡ ਡੱਲੇਵਾਲਾ ਦੇ ਵਿੱਚ ਸ਼ਾਂਤਮਈ ਤਰੀਕੇ ਦੇ ਨਾਲ ਕਿਸਾਨਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।